ਜਾਂ ਬਾਬਾ ਦੀਪ ਸਿੰਘ ਦੀ ਫੋਟੋ।
ਯਾਰ, ਪਿੱਛੇ ਆ ਜਾਓ।
ਨਹੀਂ ਨਹੀਂ, ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ।
ਨਹੀਂ, ਨਹੀਂ ਲੱਗ।
ਕਿਉਂ ਨਹੀਂ ਲੱਗੂਗੀ?
ਨਹੀਂ ਨਹੀਂ, ਕਾਹਦੇ?
ਕਿਉਂ ਨਹੀਂ ਲੱਗੂਗੀ ਸੰਤਾਂ ਦੀ ਫੋਟੋ?
ਲੱਗੇਗੀ। ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ।
ਬਹੁਤ ਹੀ ਭੱਦੀ ਸ਼ਬਦਾਵਲੀ ਵਰਤਦਿਆਂ ਹੋਇਆਂ ਸੰਤਾਂ ਦੀ ਤਸਵੀਰ ਲਾਹੀ ਗਈ, ਲਾਹ ਕੇ ਸੁੱਟੀ ਗਈ ਤੇ ਕਿਹਾ ਗਿਆ ਕਿ ਇੱਥੇ ਸੰਤਾਂ ਦੀ ਤਸਵੀਰ ਨਹੀਂ ਲੱਗ ਸਕਦੀ, ਜੋ ਕਿ ਬੜਾ ਨਿੰਦਣਯੋਗ ਆ ਤੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਗੁਰੂ ਘਰ ਦੀ ਜਿਹੜੀ ਪ੍ਰਬੰਧਕ ਕਮੇਟੀ ਹੋਵੇ, ਉਹਦਾ ਪ੍ਰਧਾਨ ਹੋਵੇ, ਇੱਕ ਸਿੱਖ ਪ੍ਰਧਾਨ ਹੋਵੇ ਤੇ ਉਹਦੇ ਵੱਲੋਂ ਇਦਾਂ ਦਾ ਹੋਛਾ ਕੰਮ ਕੀਤਾ ਜਾਵੇ। ਅਸੀਂ ਚਾਹੁੰਦੇ ਹਾਂ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਪ੍ਰਬੰਧਕ ਕਮੇਟੀ ਨੂੰ ਤੁਰੰਤ ਭੰਗ ਕੀਤਾ ਜਾਵੇ ਅਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬਣਦੀ ਧਾਰਮਿਕ ਕਾਰਵਾਈ ਜੋ ਵੀ ਉਹਨਾਂ ਤੇ ਬਣਦੀ ਆ, ਉਹ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਚੰਗੀ ਤਰ੍ਹਾਂ ਜਾਣਦੇ ਨੇ, ਉਹ ਉਹਦੇ ਅਨੁਸਾਰ ਕਰਨ। ਕਿਉਂਕਿ ਜੇਕਰ ਅਜਿਹੀ ਪ੍ਰਬੰਧਕ ਕਮੇਟੀ ਗੁਰੂ ਘਰ ਦੇ ਤੱਕ ਕਾਬਜ ਰਹਿੰਦੀ ਆ, ਜਿਹੜੀ ਗੁਰਮਤਿ ਤੋਂ ਹੀਣੀ ਆ, ਜਿਨ੍ਹਾਂ ਨੂੰ ਗੁਰਮਤਿ ਬਾਰੇ ਕੁਝ ਪਤਾ ਨਹੀਂ, ਜਿਹੜੀ ਸਾਡੇ ਕੌਮ ਦੇ ਸ਼ਹੀਦਾਂ ਸਤਿਕਾਰ ਨਹੀਂ ਕਰਦੀ, ਤੇ ਅਜਿਹੀ ਕਮੇਟੀ ਭਵਿੱਖ ਵਿੱਚ ਕੀ ਕੁਝ ਕਰੂਗੀ, ਉਹ ਆਪਾਂ ਸਮਝ ਸਕਦੇ ਹਾਂ।
ਹਾਂਜੀ ਅਕਾਲੀ ਜੀ, ਅੱਜ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦੇਣ ਆਏ ਜੇ, ਕੀ ਮੰਗ ਹੈ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਸਿੱਖ ਯੂਥ ਪਾਵਰ ਪੰਜਾਬ ਪੰਜ ਪ੍ਰਧਾਨੀ ਕਮੇਟੀ ਦੇ ਵੱਲੋਂ ਆਏ ਹਾਂ ਜੀ। ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀਂ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਪਹੂਵਿੰਡ ਸਾਹਿਬ ਵਿਖੇ ਜਿਹੜਾ ਸਾਲਾਨਾ ਜੋੜ ਮੇਲਾ ਹੁੰਦਾ, ਉਹਦੇ ਵਿੱਚ ਜਿਹੜੀ ਉੱਥੋਂ ਦੀ ਮੌਕੇ ਦੀ ਪ੍ਰਬੰਧਕ ਕਮੇਟੀ ਆ, ਜਿਹਦਾ ਪ੍ਰਧਾਨ ਜੋ ਦੱਸਿਆ ਜਾ ਰਿਹਾ ਕਰਨਲ ਹਰਸਿਮਰਨਜੀਤ ਸਿੰਘ ਆ, ਉਹਦੇ ਵੱਲੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਤਸਵੀਰ ਜੋ ਲੱਗੀ ਹੋਈ ਸੀ, ਉੱਥੇ ਸਿੰਘ ਸੇਵਾਵਾਂ ਕਰਦੇ ਸੀਗੇ ਜੋੜਿਆਂ ਦੀ, ਉਹਨਾਂ ਨੇ ਉੱਥੇ ਫੋਟੋ ਲਾਈ ਹੋਈ ਸੀਗੀ, ਜਿਵੇਂ ਕਿ ਹਰ ਜਗ੍ਹਾ ਤੇ ਸੰਤਾਂ ਤਸਵੀਰ ਲੱਗੀ ਹੁੰਦੀ ਹੈ, ਨਾਲ ਬੰਦੀ ਸਿੰਘਾਂ ਤਸਵੀਰਾਂ ਲੱਗੀਆਂ ਹੋਈਆਂ ਸੀ। ਉਸ ਬੰਦੇ ਵੱਲੋਂ ਹੰਕਾਰ ਵਸ ਹੋ ਕਰਕੇ ਤੇ ਬਹੁਤ ਹੀ ਭੱਦੀ ਸ਼ਬਦਾਵਲੀ ਵਰਤਦਿਆਂ ਹੋਇਆਂ ਸੰਤਾਂ ਦੀ ਤਸਵੀਰ ਲਾਹੀ ਗਈ, ਲਾਹ ਕੇ ਸੁੱਟੀ ਗਈ ਤੇ ਕਿਹਾ ਗਿਆ ਕਿ ਇੱਥੇ ਸੰਤਾਂ ਦੀ ਤਸਵੀਰ ਨਹੀਂ ਲੱਗ ਸਕਦੀ, ਜੋ ਕਿ ਬੜਾ ਨਿੰਦਣਯੋਗ ਆ ਤੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਗੁਰੂ ਘਰ ਦੀ ਜਿਹੜੀ ਪ੍ਰਬੰਧਕ ਕਮੇਟੀ ਹੋਵੇ, ਉਹਦਾ ਪ੍ਰਧਾਨ ਹੋਵੇ, ਇੱਕ ਸਿੱਖ ਪ੍ਰਧਾਨ ਹੋਵੇ ਤੇ ਉਹਦੇ ਵੱਲੋਂ ਇਦਾਂ ਦਾ ਹੋਛਾ ਕੰਮ ਕੀਤਾ ਜਾਵੇ। ਸੋ ਸਾਰੀ ਦੇਸ਼ ਦੀ ਸੰਗਤ ਦੇ ਵੱਲੋਂ ਬਹੁਤ ਜ਼ਿਆਦਾ ਉਹਦਾ ਵਿਰੋਧ ਕੀਤਾ ਗਿਆ ਸੀਗਾ। ਮੌਕੇ ਤੇ ਸਿੰਘਾਂ ਨੇ ਪਹੁੰਚ ਕਰਕੇ ਜਿਹੜਾ ਉੱਥੇ ਸੰਤਾਂ ਦੀ ਤਸਵੀਰ ਸੁਸ਼ੋਭਿਤ ਵੀ ਕੀਤੀ ਤੇ ਕਮੇਟੀ ਨੂੰ ਤਾੜਨਾ ਵੀ ਕੀਤੀ। ਪਰ ਅਸੀਂ ਚਾਹੁੰਦੇ ਹਾਂ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਪ੍ਰਬੰਧਕ ਕਮੇਟੀ ਨੂੰ ਤੁਰੰਤ ਭੰਗ ਕੀਤਾ ਜਾਵੇ ਅਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬਣਦੀ ਧਾਰਮਿਕ ਕਾਰਵਾਈ ਜੋ ਵੀ ਉਹਨਾਂ ਤੇ ਬਣਦੀ ਆ, ਉਹ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਚੰਗੀ ਤਰ੍ਹਾਂ ਜਾਣਦੇ ਨੇ, ਉਹ ਉਹਦੇ ਅਨੁਸਾਰ ਕਰਨ। ਕਿਉਂਕਿ ਜੇਕਰ ਅਜਿਹੀ ਪ੍ਰਬੰਧਕ ਕਮੇਟੀ ਗੁਰੂ ਘਰ ਦੇ ਤੱਕ ਕਾਬਜ ਰਹਿੰਦੀ ਆ, ਜਿਹੜੀ ਗੁਰਮਤਿ ਤੋਂ ਹੀਣੀ ਆ, ਜਿਨ੍ਹਾਂ ਨੂੰ ਗੁਰਮਤਿ ਬਾਰੇ ਕੁਝ ਪਤਾ ਨਹੀਂ, ਜਿਹੜੀ ਸਾਡੇ ਕੌਮ ਦੇ ਸ਼ਹੀਦਾਂ ਸਤਿਕਾਰ ਨਹੀਂ ਕਰਦੀ, ਤੇ ਅਜਿਹੀ ਕਮੇਟੀ ਭਵਿੱਖ ਵਿੱਚ ਕੀ ਕੁਝ ਕਰੂਗੀ, ਉਹ ਆਪਾਂ ਸਮਝ ਸਕਦੇ ਹਾਂ। ਇਸ ਕਰਕੇ ਅਸੀਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜਥੇਦਾਰ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਜੀ।
ਜਿਹੜੀ ਪ੍ਰਬੰਧਕ ਕਮੇਟੀ ਸੀ, ਉਹਦੇ ਕਰਨਲ ਸੀ ਜਿਹੜਾ, ਉਹਦਾ ਕਹਿਣਾ ਸੀ ਕਿ ਜੋੜਿਆਂ ਦੇ ਬਰਾਬਰ ਤੇ ਸੰਤਾਂ ਦੀ ਤਸਵੀਰ ਰੱਖੀ ਜਾ ਰਹੀ ਸੀ, ਇਸ ਲਈ ਮਨਾ ਕੀਤਾ।
ਅਸਲ ਦੇ ਵਿੱਚ ਇਹ ਹੁਣ ਉਹਦੇ ਵੱਲੋਂ ਨਾ ਬਹਾਨੇ ਨੇ, ਬਚਣ ਦੇ ਬਹਾਨੇ ਨੇ। ਉਹਦੀ ਵਰਡਿੰਗ ਵੀਡੀਓ ਨੈਟ ਦੇ ਉੱਤੇ ਪਈ ਆ, ਕੋਈ ਅਸੀਂ ਐਡਿਟ ਨਹੀਂ ਕਿਸੇ ਨੇ ਕੀਤੀ ਹੋਈ। ਉਹ ਸ਼ਰੇਆਮ ਕੀ ਕਹਿ ਰਿਹਾ ਆਪਾਂ ਸੁਣ ਸਕਦੇ ਹਾਂ ਕਿ ਇਹ ਤਸਵੀਰਾਂ ਇੱਥੇ ਨਹੀਂ ਲੱਗ ਸਕਦੀਆਂ। ਜੋੜਿਆਂ ਵਾਲੀ ਗੱਲ ਹੁੰਦੀ ਤੇ ਉਹ ਕਹਿ ਸਕਦਾ ਸੀਗਾ ਤੇ
ਕਹਿਣਾ ਹੀ ਗੁਰੂ ਸਾਹਿਬਾਨ ਦੀ।
ਤਸਵੀਰਾਂ ਉਹ ਕਹਿੰਦਾ ਸੀ ਲਾਓ।
ਲਾਓ ਇੱਥੋਂ। ਸੋ ਉੱਥੇ ਬੰਦੀ ਸਿੰਘਾਂ ਤਸਵੀਰਾਂ ਲੱਗੀਆਂ ਹੋਈਆਂ ਸੀਗੀਆਂ, ਉਹ ਵੀ ਉਹਦੇ ਵੱਲੋਂ ਲਵਾਈਆਂ ਗਈਆਂ ਸੀਗੀਆਂ। ਸੋ ਇਹ ਤਾਂ ਹੁਣ ਬਾਅਦ ਦੇ ਵਿੱਚ ਬਹਾਨੇ ਹੁੰਦੇ ਨੇ ਆਪਣੇ ਆਪ ਨੂੰ ਬਚਾਉਣ ਦੇ। ਸੋ ਇਹਦੇ ਕਰਕੇ ਮੈਨੂੰ ਲੱਗਦਾ ਨਹੀਂ ਵੀ ਅਜਿਹੇ ਲੋਕ ਜਿਹੜੇ ਨੇ ਉਹ ਗੁਰੂ ਘਰਾਂ ਦੇ ਉੱਤੇ ਪ੍ਰਬੰਧਾਂ ਉੱਤੇ ਹੋਣੇ ਚਾਹੀਦੇ ਨੇ। ਤੁਰੰਤ ਇਹਨਾਂ ਨੂੰ ਜਿਹੜੀ ਕਮੇਟੀ ਨੂੰ ਭੰਗ ਕਰਨਾ ਚਾਹੀਦਾ ਵਾ ਤੇ ਕੋਈ ਚੰਗੇ ਸੁਚੱਜੇ ਪ੍ਰਬੰਧਕ ਉੱਥੇ ਲਾਉਣੇ ਚਾਹੀਦੇ ਨੇ।